ਬੱਚੇ ਸਿਦਕ ਦੇ ਵਿਛੋੜੇ ਦੇ ਦੁੱਖ ਵਿੱਚ ਇਕੱਠੇ ਹੋਏ ਭੈਣੋ, ਭਰਾਵੋ, ਰਿਸ਼ਤੇਦਾਰ, ਸੰਗੀ ਸਨੇਹੀਓ, ਜਿਹੋ ਜਿਹੀ ਇਹ ਦੁੱਖ ਦੀ ਘੜੀ ਆ, ਇਹਦੇ ਵਿੱਚ ਕੋਈ ਗੱਲ ਕਰਨੀ ਬਹੁਤ ਔਖੀ ਹੁੰਦੀ ਆ। ਸਾਡੇ ਸ਼ਬਦ ਵੀ ਮਹਿਜ ਰਸਮੀ ਰਹਿ ਜਾਂਦੇ ਆ, ਉਸ ਦੁੱਖ ਨੂੰ ਬਿਆਨ ਨਹੀਂ ਕਰ ਸਕਦੇ। ਪਰਸੋਂ ਮਾਸਟਰ ਅਜੈਬ ਹੋਰਾਂ ਨੇ ਬੱਚੇ ਦੇ ਨਾਲ ਪਰਿਵਾਰ ਦੇ ਮੈਂਬਰਾਂ ਦੀ ਫੋਟੋਆਂ ਪਾਈਆਂ ਫੇਸਬੁੱਕ ਤੇ। ਮੈਂ ਹਾਲਾਂਕਿ ਬੱਚੇ ਨੂੰ ਕਦੇ ਮਿਲਿਆ ਨਹੀਂ ਸੀ, ਮੈਂ ਉਹ ਵੇਖ ਕੇ ਡੂੰਘੀ ਉਦਾਸੀ ਡੁੱਬ ਗਿਆ। ਮੈਂ ਆਪਣੀ ਘਰ ਵਾਲੀ ਨੂੰ ਉਹ ਦਿਖਾਈਆਂ ਕਿ ਇਹ ਬੱਚਾ ਸੀ ਜਿਸ ਦੇ ਦੁੱਖ ਦੇ ਵਿੱਚ ਮੈਂ ਕੱਲ੍ਹ ਸ਼ਾਮਲ ਹੋ ਕੇ ਆਇਆ। ਉਹਦੀਆਂ ਵੀ ਅੱਖਾਂ ਭਰ ਆਈਆਂ। ਤੇ ਯਾਨੀ ਜਿਨ੍ਹਾਂ ਨੇ ਅਸੀਂ ਬੱਚਾ ਦੇਖਿਆ ਨਹੀਂ ਸੀ, ਉਹਨਾਂ ਨੂੰ ਇੰਨਾ ਡੂੰਘਾ ਦੁੱਖ ਲੱਗਿਆ, ਤੇ ਜਿਨ੍ਹਾਂ ਦੇ ਤੁਹਾਡੇ ਗੋਦੀਆਂ ਦੇ ਵਿੱਚ, ਤੁਹਾਡੇ ਵਿਹੜੇ ਵਿੱਚ, ਤੁਹਾਡੇ ਪਿੰਡ ਦੇ ਵਿੱਚ ਬੱਚਾ ਉਹ ਖੇਡਿਆ, ਉਹਨਾਂ ਨੂੰ ਉਸ ਦੇ ਵਿਛੋੜੇ ਦਾ ਕਿੱਡਾ ਦੁੱਖ ਹੋਊਗਾ, ਇਹਦਾ ਤਾਂ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਸਾਡੇ ਲਈ ਤੀਹਰਾ ਦੁੱਖ ਆ। ਇਹ ਪਹਿਲਾ ਦੁੱਖ ਇਸ ਕਰਕੇ ਆ ਕਿ ਹਰੇਕ ਜੀਵ ਦਾ ਇੱਕ ਜੀਵਨ ਚੱਕਰ ਹੁੰਦਾ ਹੈ, ਜੰਮਦਾ ਹੈ, ਵੱਡਾ ਹੁੰਦਾ ਹੈ, ਆਪਦੀ ਉਮਰ ਭੋਗਦਾ ਹੈ, ਕੋਈ 2-4 ਸਾਲ ਵੱਧ ਘੱਟ ਨਾਲ ਉਹਦਾ ਇਸ ਸੰਸਾਰ ਤੋਂ ਉਹਦਾ ਜਿਹੜਾ ਹੈਗਾ ਵਿਛੋੜਾ ਹੋ ਜਾਂਦਾ ਹੈ। ਅਸੀਂ ਦੁੱਖ ਹਰੇਕ ਜੀਵ ਦੇ ਜਾਣ ਦਾ ਹੁੰਦਾ ਹੈ, ਪਰ ਇਸ ਤਰ੍ਹਾਂ ਸਿਰਫ 3.5 ਸਾਲ ਦੀ ਉਮਰ ਦੇ ਵਿੱਚ, ਜਦੋਂ ਹਜੇ ਉਹਦੀ ਜ਼ਿੰਦਗੀ ਦੀ ਸ਼ੁਰੂਆਤ ਹੋਈ ਸੀ, ਉਸ ਦੇ ਵਿੱਚ ਵਿਛੋੜਾ ਦੇ ਜਾਣਾ ਬਹੁਤ ਜਿਹੜਾ ਹੈ ਦੁਖਦਾਈ ਆ। ਦੂਜਾ ਦੁੱਖ ਇਸ ਕਰਕੇ ਆ ਕਿ ਜਿਸ ਢੰਗ ਨਾਲ ਉਹਦੀ ਮੌਤ ਹੋਈ, ਉਹਦਾ ਇੱਕ ਡੂੰਘਾ ਸੱਲ ਸਾਰੇ ਪਰਿਵਾਰ ਤੇ ਉਹ ਸਦਾ ਲਈ ਰਹਿਣਾ ਹੈ ਕਿ ਇਹ ਮਨ ਦੇ ਵਿੱਚ ਹਮੇਸ਼ਾ ਆਉਣਾ ਹੈ ਕਿ ਕਾਸ਼ ਅਸੀਂ ਉੱਥੇ ਨਾ ਜਾਂਦੇ, ਕਾਸ਼ ਉਸ ਡਾਕਟਰ ਕੋਲੇ ਨਾ ਲੈ ਕੇ ਜਾਂਦੇ, ਕਾਸ਼ ਉਹ ਡਾਕਟਰ ਨੂੰ ਜਿਹੜਾ ਹੈਗਾ ਟੀਕੇ ਦੇ ਲਈ ਲਾਉਣ ਦੇ ਲਈ ਸਹਿਮਤੀ ਨਾ ਦਿੰਦੇ। ਜਿੱਥੇ ਬੰਦਾ ਕੁਝ ਕਰ ਨਾ ਸਕੇ, ਅਚਾਨਕ ਕੋਈ ਘਟਨਾ ਵਾਪਰ ਜੇ, ਉਹਦਾ ਦੁੱਖ ਹੋਰ ਢੰਗ ਨਾਲ ਬਰਦਾਸ਼ਤ ਹੁੰਦਾ ਹੈ। ਜਿੱਥੇ ਇਉਂ ਹੋਵੇ ਕਿ ਜੇ ਮੈਂ ਐਂ ਕਰ ਲੈਂਦਾ, ਉਹਦਾ ਦੁੱਖ ਉਦੋਂ ਵੱਡਾ ਹੁੰਦਾ। ਤੀਜੀ ਗੱਲ ਆ, ਇਹ ਬੱਚਾ ਇਕੱਲਾ ਸੀ। ਅੱਜ ਤੋਂ ਜਿਹੜਾ ਹੈਗਾ ਦੋ ਪੀੜ੍ਹੀਆਂ ਪਹਿਲਾਂ, 50-60 ਸਾਲ ਪਹਿਲਾਂ ਬਹੁਤ ਸਾਰੇ ਬੱਚੇ ਹੁੰਦੇ ਸੀ, ਬਹੁਤ ਸਾਰੇ ਬਚਪਨ ਦੇ ਵਿੱਚ ਖਤਮ ਹੋ ਜਾਂਦੇ ਸੀ। ਸਾਡੇ ਘਰਾਂ ਚੋਂ ਮੇਰੇ ਚਾਚੇ ਤਾਏ ਲੱਗਦੇ ਸੀ, ਉਹਨਾਂ ਦੇ 14 ਬੱਚੇ ਹੋਏ, ਅੱਠ ਖਤਮ ਹੋ ਗਏ ਬਚਪਨ 'ਚ, ਛੇ ਬੱਚੇ ਜਿਉਂਦੇ ਰਹੇ। ਹੁਣ ਜਿਵੇਂ ਜਿਵੇਂ ਕੋਈ ਸਮਾਜ ਤਰੱਕੀ ਕਰਦਾ, ਕੋਈ ਜੀਵ ਤਰੱਕੀ ਕਰਦਾ, ਉਹ ਬੱਚਿਆਂ ਦੀ ਗਿਣਤੀ ਘਟਦੀ ਜਾਂਦੀ ਆ। ਸਾਡੀਆਂ ਸਹੂਲਤਾਂ ਐਂ ਹੋਣੀਆਂ ਚਾਹੀਦੀਆਂ ਕਿ ਜਿਹੜਾ ਵੀ ਜੀਵ ਪੈਦਾ ਹੋ ਗਿਆ, ਉਹ ਵਧੀਆ ਉਹਨੂੰ ਵਧਣ ਫੁੱਲਣ ਦਾ, ਵਿਕਸਿਤ ਹੋਣ ਦਾ ਜਿਹੜਾ ਹੈਗਾ ਹੈ, ਮੌਕਾ ਮਿਲੇ। ਪਰ ਇਹ ਵੀ ਇੱਕ ਵੱਡੀ ਸੱਟ ਹੈ ਕਿ ਉਹ ਜਿਹੜਾ ਹੈਗਾ ਹੈ, ਸਾਡੇ ਘਰ ਦੇ ਵਿੱਚ ਉਸ ਉਮਰ ਦਾ ਉਹ ਇਕੱਲਾ ਬੱਚਾ ਸੀਗਾ ਜਿਹੜਾ ਸਾਨੂੰ ਵਿਛੋੜਾ ਦੇ ਗਿਆ।
ਹਰੇਕ ਜਿਹੜਾ ਹੈਗਾ ਜੀਵ ਆ, ਉਹਦਾ ਜੀਵਨ ਚੱਕਰ ਹੁੰਦਾ ਹੈ। ਜੀਵ ਦੀ ਜਿਹੜੀ ਜ਼ਿੰਦਗੀ ਆ, ਕਿਸੇ ਵੀ, ਚਾਹੇ ਮਨੁੱਖ ਆ, ਚਾਹੇ ਕੋਈ ਹੋਰ ਆ, ਉਹਦੇ ਪਿੱਛੇ ਇਕੱਲਾ ਉਹਦਾ ਜੀਵਨ ਨਹੀਂ ਹੁੰਦਾ, ਲੱਖਾਂ ਸਾਲਾਂ ਦਾ ਸੰਘਰਸ਼ ਆ ਉਹਦੇ ਵਿੱਚ। ਅੱਜ ਤੋਂ ਕਰੋੜਾਂ ਸਾਲ ਪਹਿਲਾਂ ਧਰਤੀ ਦੇ ਉੱਤੇ ਜਿਹੜਾ ਹੈ ਜੀਵਨ ਪੈਦਾ ਹੋਇਆ, ਜਿਹੜੇ ਨਿਰਜੀਵ ਪਦਾਰਥ ਸੀ, ਉਹ ਬਹੁਤ ਜ਼ਿਆਦਾ ਤਾਪਮਾਨ ਸੀ, ਬਿਜਲੀ ਦੇ ਵਿੱਚ ਜਾਂ ਹੋਰ ਉਸ ਤਰ੍ਹਾਂ ਪਾਣੀ ਦੇ ਵਿੱਚ ਉਹ ਸੈੱਲ ਜੁੜੇ ਤਾਂ ਜਿਹੜਾ ਹੈਗਾ ਛੋਟੇ ਛੋਟੇ ਜੀਵ ਜੰਤੂ ਪੈਦਾ ਹੋਏ। ਉਹ ਜੀਵ ਜੰਤੂਆਂ ਦਾ ਆਪਸੀ ਸੰਘਰਸ਼ ਚੱਲਿਆ, ਉਹਦੇ ਚੋਂ ਜੀਵ ਵਿਕਾਸ ਹੋਇਆ ਤੇ ਜਿਹੜਾ ਹੈਗਾ ਅਗਲੇ ਜੀਵ ਬਣੇ। ਉਹਨਾਂ ਜੀਵਾਂ ਦੇ ਵਿੱਚੋਂ ਹੀ ਜਿਹੜਾ ਹੈਗਾ ਹੌਲੀ ਹੌਲੀ ਜਿਹੜਾ ਹੈਗਾ ਮਨੁੱਖ ਹੋਂਦ ਦੇ ਵਿੱਚ ਆਉਂਦਾ ਹੈ। ਤੇ ਮਨੁੱਖ ਦਾ ਸਭ ਤੋਂ ਜਿਹੜਾ ਵੱਡਾ ਗੁਣ ਹੈਗਾ, ਉਹ ਇਹ ਆ ਕਿ ਇਹਦੇ ਵਿੱਚ ਸੋਚਣ ਸਮਝਣ ਦੀ, ਭਵਿੱਖ ਬਾਰੇ ਜਾਣਨ ਦੀ, ਭੂਤ ਬਾਰੇ ਯਾਦ ਰੱਖਣ ਦੀ, ਇਹ ਗੁਣ ਹੁੰਦੇ ਆ। ਉਹਦੇ ਵਿੱਚ ਇਹ ਚੇਤਨਾ ਹੁੰਦੀ ਆ। ਜਦੋਂ ਕੋਈ ਜੀਵ ਸੰਸਾਰ ਚੋਂ ਜਾਂਦਾ ਹੈ ਤਾਂ ਸਾਨੂੰ ਉਹਦਾ ਦੁੱਖ ਇਸ ਕਰਕੇ ਹੁੰਦਾ ਹੈ ਕਿ ਚਾਹੇ ਸਾਨੂੰ ਪਤਾ ਹੁੰਦਾ ਹੈ ਕਿ ਹਰੇਕ ਜੀਵ ਦਾ ਇੱਕ ਜੀਵਨ ਚੱਕਰ ਆ, ਉਹ ਖਤਮ ਹੋਣਾ ਹੁੰਦਾ ਹੈ। ਸਾਨੂੰ ਇਸ ਕਰਕੇ ਹੁੰਦਾ ਕਿ ਉਹ ਜਿਹੜਾ ਲੱਖਾਂ ਸਾਲਾਂ ਦੀ ਕਮਾਈ ਹੁੰਦੀ ਆ, ਉਹਦੇ ਜਿਹੜੀ ਜ਼ਿੰਦਗੀ ਆਈ ਹੁੰਦੀ ਆ, ਉਹ ਚੇਤਨਾ ਆਈ ਹੁੰਦੀ ਆ, ਉਹ ਸਾਰੀ ਜਿਹੜੀ ਆ ਚੇਤਨਾ, ਉਹ ਜ਼ਿੰਦਗੀ, ਉਹ ਜਦੋਂ ਖਤਮ ਹੁੰਦੀ ਆ ਤਾਂ ਸਾਨੂੰ ਉਹਦੀ ਡੂੰਘੀ ਸੱਟ ਵੱਜਦੀ ਆ। ਇਹ ਸੱਟ ਇਕੱਲੀ ਸਰੀਰਕ ਤੌਰ ਤੇ ਨਹੀਂ ਹੁੰਦੀ ਗੀ, ਉਸ ਤੋਂ ਵੱਧ ਜਿਹੜੀ ਹੈਗੀ ਆ ਭਾਵਨਾ ਦੇ ਤੌਰ ਤੇ ਹੁੰਦੀ ਆ। ਸਾਡੇ ਉਸ ਵਿਅਕਤੀ ਨਾਲ, ਉਸ ਬੱਚੇ ਨਾਲ, ਉਸ ਇਨਸਾਨ ਨਾਲ ਸਾਡੀਆਂ ਡੂੰਘੀਆਂ ਯਾਦਾਂ ਜੁੜੀਆਂ ਹੁੰਦੀਆਂ। ਸਾਨੂੰ ਇਹ ਹੁੰਦਾ ਕਿ ਉਹ ਇੱਥੇ ਸਾਡੇ ਨਾਲ ਗੱਲਾਂ ਕਰਦਾ ਸੀ, ਸਾਡੇ ਨਾਲ ਖੇਡਦਾ ਸੀ। ਉਹ ਜਦੋਂ ਸਾਰਾ ਕੁਝ ਉਹ ਇੱਕ ਨਿਰਜੀਵ ਪਦਾਰਥ 'ਚ ਬਦਲ ਜਾਂਦਾ ਤਾਂ ਸਾਰਾ ਉਹ ਸਾਡਾ ਜਿਹੜਾ ਹੈਗਾ ਇੱਕ ਉਹ ਡੂੰਘਾ ਜਿਹੜਾ ਸਾਨੂੰ ਉਹ ਸੱਟ ਵੱਜਦੀ ਆ, ਸਾਨੂੰ ਉਹ ਦੁੱਖ ਹੁੰਦਾ ਹੈਗਾ। ਇਹ ਜਿਹੜਾ ਮੌਤ ਦਾ ਦੁੱਖ ਆ ਹੋਣਾ ਹੈ, ਇਹ ਸੁਭਾਵਿਕ ਆ, ਕਿਉਂਕਿ ਬੰਦੇ ਦਾ ਜਾਂ ਸਾਡੀ ਧਰਤੀ ਦੇ ਉੱਤੇ ਹੀ ਸਾਰਾ ਵਿਕਾਸ ਜਿਹੜਾ ਉਹ ਨਿਰਜੀਵ ਤੋਂ ਸਜੀਵ ਵੱਲ ਤੇ ਸਜੀਵ ਤੋਂ ਜਿਹੜਾ ਹੈਗਾ ਚੇਤਨਾ ਵੱਲ ਹੋਇਆ। ਸੋ ਜਦੋਂ ਉਹ ਚੇਤਨਾ ਖਤਮ ਹੁੰਦੀ ਆ ਤਾਂ ਉਹ ਦੁੱਖ ਹੋਣਾ ਸੁਭਾਵਿਕ ਆ। ਇਹ ਜਿਹੜੇ ਦੁੱਖ ਨੂੰ ਕਿਵੇਂ ਝੱਲਣ ਯੋਗ ਬਣਾਉਣਾ ਹੈ, ਧਰਮ ਸਾਨੂੰ ਇਹ ਝੱਲਣ ਦਾ ਆਸਰਾ ਦਿੰਦੇ ਆ ਕਿ ਦੁੱਖ ਝੱਲਿਆ ਜਾਵੇ। ਉਹਦੀ ਮੰਨ ਲਓ ਕੁਛ, ਚਲੋ ਕੋਈ ਕਹਾਣੀਆਂ ਇਸ ਤਰ੍ਹਾਂ ਦੀਆਂ ਸੁਣਾਈਆਂ ਜਾਂਦੀਆਂ, ਕੁਛ ਕਥਾਵਾਂ ਸੁਣਾਈਆਂ ਜਾਂਦੀਆਂ, ਉਹਦੇ ਨਾਲ ਬੰਦੇ ਨੂੰ ਇੱਕ ਮਾਨਸਿਕ ਆਸਰਾ ਮਿਲਦਾ ਹੈਗਾ ਧਰਮ ਦੇ ਰਾਹੀਂ। ਅਸੀਂ ਜੋ TARKSHEEL ਜਾਂ ਵਿਗਿਆਨਕ ਸੋਚ ਦੇ ਧਾਰਨੀ ਆ। ਅਸੀਂ ਭਾਵਨਾਵਾਂ ਤੋਂ ਨਿਰਲੇਪ ਨਹੀਂ, ਇਹ ਨਹੀਂ ਕਿ ਸਾਡੇ ਮਨ 'ਚ ਕੋਈ ਭਾਵਨਾਵਾਂ ਨਹੀਂ, ਪਰ ਅਸੀਂ ਸਮਝਦੇ ਹਾਂ ਕਿ ਸਾਨੂੰ ਇਹ ਜਿੱਥੇ ਅਸੀਂ ਇਹ ਦੁੱਖ ਨੂੰ ਝੱਲਣਾ ਹੈ, ਉੱਥੇ ਨਾਲ ਨਾਲ ਇਹ ਜਿਹੜਾ ਦੁੱਖ ਉਹ ਲੱਗਿਆ, ਜਿਹੜੀ ਇਹ ਘਟਨਾ ਦੁਰਘਟਨਾ ਵਾਪਰੀ ਆ, ਉਹਦੇ ਕਾਰਨਾਂ ਵੱਲ ਵੀ ਜਾਈਏ। ਤਰਕਸ਼ੀਲਤਾ ਦਾ ਮਤਲਬ ਹੀ ਹੈ ਕਿ ਉਹਦਾ ਅਸੀਂ ਕਾਰਨ ਲੱਭੀਏ ਤੇ ਉਹ ਕਾਰਨਾਂ ਨੂੰ ਦੂਰ ਕੀਤਾ ਜਾਵੇ। ਅੱਜ ਕਾਰਨ ਕੀ ਬਣਿਆ? ਕਾਰਨ ਇਹ ਬਣਿਆ ਕਿ ਡਾਕਟਰ ਨੇ ਸਹੀ ਉਹਨੂੰ ਟਾਈਮ ਨਹੀਂ ਦਿੱਤਾ, ਸਹੀ ਉਹਨੂੰ ਸਮਝਣ ਦੀ ਬਜਾਏ ਇੱਕ ਅੱਜ ਕੱਲ੍ਹ ਜਿਹੜਾ ਹੈਗਾ ਡਾਕਟਰ ਤੇ ਮਰੀਜ਼ ਦਾ ਰਿਸ਼ਤਾ ਇਹ ਨਾ ਰਹਿ ਕੇ ਕਿ ਮੈਂ ਇਹਦਾ ਦੁੱਖ ਦੂਰ ਕਰਨਾ, ਉਹ ਇੱਕ ਗਾਹਕ ਵਜੋਂ ਵੇਖਦਾ ਕਿ ਮੈਂ ਛੇਤੀ ਛੇਤੀ ਇਹਨੂੰ ਭੁਗਤਾ ਦਿਆਂ ਤਾਂ ਕਿ ਇਹਦੇ ਵੱਲੋਂ ਪੈਸੇ ਆ ਜਾਣ, ਉਦੋਂ ਅਗਲਾ ਗਾਹਕ ਵੇਖਾਂ। ਸੋ ਉਹ ਮਰੀਜ਼ ਵਜੋਂ ਜਾਂ ਇਹ ਨਹੀਂ ਵੀ ਆਪਦੇ ਮਿਸ਼ਨ ਵਜੋਂ ਨਹੀਂ ਲੈਂਦਾ ਗਾ, ਉਹ ਸਿਰਫ ਇੱਕ ਇਹੋ ਜਿਹਾ ਪੂੰਜੀ ਦਾ ਜਿਹੜਾ ਦੌਰ ਚੱਲਿਆ ਹੋਇਆ ਕਿ ਉਹਨੂੰ ਉਹ ਗਾਹਕ ਵਜੋਂ ਲੈ ਕੇ ਤੇ ਜਿਹੜਾ ਹੈਗਾ ਆਪਦੀ ਇੱਕ ਕਾਰਵਾਈ ਪਾਉਂਦਾ ਮਸ਼ੀਨੀ ਢੰਗ ਨਾਲ, ਮਨੁੱਖ ਨੂੰ ਉਹ ਬਹੁਤ ਜਿਹੜਾ ਹੈਗਾ ਨਿਰਜੀਵ ਮਸ਼ੀਨ ਸਮਝ ਕੇ ਕਰਦਾ। ਹੁਣ ਗੱਲ ਇਹ ਆ ਕਿ ਇਹਦੇ ਪਿੱਛੇ ਵੀ ਅਗਾਂਹ ਕਾਰਨ ਆ ਕਿ ਡਾਕਟਰਾਂ ਵਿੱਚ ਇਹ ਪ੍ਰਵਿਰਤੀ ਕਿਉਂ ਪੈਦਾ ਹੋ ਗਈ ਹੈ। ਇਹਦਾ ਕਾਰਨ ਵੀ ਇਹ ਆ ਕਿ ਪਹਿਲੀ ਗੱਲ ਤਾਂ ਜਦੋਂ ਹੁਣ ਡਾਕਟਰ ਬਣਨਾ ਹੈ, ਉਹਦੇ ਪਿੱਛੇ ਲੱਖਾਂ ਬਲਕਿ ਕਰੋੜ, 3-4 ਕਰੋੜ ਰੁਪਈਆ ਲੱਗ ਜਾਂਦਾ, ਤੇ ਉਹ ਕੋਈ ਇਸ ਸ਼ੌਂਕ ਨਾਲ ਨਹੀਂ ਬਣਦੇ ਕਿ ਅਸੀਂ ਜਿਹੜਾ ਹੈਗਾ ਲੋਕਾਂ ਦਾ ਦੁੱਖ ਦੂਰ ਕਰਨਾ, ਬਿਮਾਰੀਆਂ ਦੂਰ ਕਰਨੀਆਂ। ਉਹ ਇਹ ਹੁੰਦਾ, ਮਾਂ ਪਿਓ ਨੂੰ ਵੀ ਇਹ ਹੁੰਦਾ ਕਿ ਜਿਹੜਾ ਹੈਗਾ ਬੱਚੇ ਨੂੰ ਅਸੀਂ ਡਾਕਟਰ ਬਣਾਈਏ, ਇਹਦੇ ਤੇ ਹੁਣ ਅਸੀਂ ਇੰਨੇ ਪੈਸੇ ਲਾਏ ਆ ਤੇ ਅਗਾਂਹ ਨੂੰ ਇਹ ਇੰਨੇ ਪੈਸੇ ਸਾਨੂੰ ਕਮਾਊਗਾ। ਸੋ ਇੱਕ ਇਨਵੈਸਟਮੈਂਟ ਵਜੋਂ ਲਿਆ ਜਾਂਦਾ। ਉਹਦੇ ਵਿੱਚੋਂ ਹੀ ਡਾਕਟਰਾਂ ਦੇ ਵਿੱਚ ਇਹ ਭਾਵਨਾ ਹੁੰਦੀ ਹੈ ਕਿ ਸਾਡਾ ਕੰਮ ਜਿਹੜਾ ਵੱਧ ਤੋਂ ਵੱਧ ਪੈਸੇ ਕਮਾਉਣੇ। ਆਪਾਂ ਬਹੁਤ ਕੁਛ ਇਹਦੇ ਬਾਰੇ ਬੋਲ ਸਕਦੇ ਹਾਂ ਕਿ ਕਿਵੇਂ ਨਜਾਇਜ਼ ਆਪਰੇਸ਼ਨ ਕੀਤੇ ਜਾਂਦੇ ਆ, ਨਜਾਇਜ਼ ਸਟੈਂਟ ਪਾਏ ਜਾਂਦੇ ਆ ਤੇ ਨਜਾਇਜ਼ ਢੰਗ ਦੇ ਨਾਲ ਹੀ ਜਿਹੜਾ ਹੈਗਾ ਇਲਾਜ ਕੀਤਾ ਜਾਂਦਾ, ਜਿਹਦਾ ਕਿ ਸਾਨੂੰ ਜਿਹੜਾ ਹੈਗਾ ਖਮਿਆਜਾ ਭੁਗਤਣਾ ਪਿਆ ਹੈਗਾ। ਇਦੋਂ ਵੀ ਇੱਕ ਹੋਰ ਕਾਰਨ ਜਿਹੜਾ ਹੈਗਾ, ਇਹ ਤਾਂ ਸੀ ਡਾਕਟਰ ਮਰੀਜ਼ ਦੇ ਰਿਸ਼ਤੇ ਬਾਰੇ, ਇੱਕ ਹੋਰ ਕਾਰਨ ਜਿਹੜਾ ਹੈਗਾ ਕਿ ਬੱਚੇ, ਐਡੇ ਛੋਟੇ ਬੱਚੇ ਨੂੰ ਮੈਨੂੰ ਪਤਾ ਲੱਗਿਆ ਕਿ ਜਲਦੀ ਉਹਨੂੰ ਜਿਹੜੀ ਹੈਗੀ ਅਲਰਜੀ ਹੋ ਜਾਂਦੀ ਸੀ, ਜ਼ੁਕਾਮ ਹੋ, ਰੇਸ਼ਾ ਹੋ ਜਾਂਦਾ ਸੀ, ਸਾਹ ਹੋ ਜਾਂਦਾ ਸੀਗਾ। ਐਡੇ ਛੋਟੇ ਬੱਚੇ ਨੂੰ ਇਹ ਗੱਲਾਂ ਕਿਉਂ ਹੋਈਆਂ? ਇਹਦੇ ਪਿੱਛੇ ਵੀ ਜਿਹੜਾ ਹੈਗਾ ਇੱਕ ਕੁਛ ਵਿਗਿਆਨਕ ਕਾਰਨ ਹੈਗੇ ਆ। ਕਾਰਨ ਇਹ ਹੈ ਕਿ ਸਾਡਾ ਵਾਤਾਵਰਨ, ਸਾਡੀ ਹਵਾ ਇਹੋ ਜਿਹੀ ਹੋ ਗਈ, ਕਿਉਂਕਿ ਸਾਰੇ ਜਿਹੜੇ ਥੋੜ੍ਹਾ ਬਹੁਤਾ ਡਾਕਟਰੀ ਵਿਗਿਆਨ ਜਾਣਦੇ ਆ, ਉਹਨਾਂ ਨੂੰ ਪਤਾ ਹੈ ਕਿ ਸਾਹ ਦਾ ਮਤਲਬ ਕੀ ਹੁੰਦਾ। ਸਾਹ ਜਿਹਨੂੰ ਅਸੀਂ ਕਹਿੰਦੇ ਹਾਂ ਅਸਥਮਾ ਹੋ ਗਿਆ, ਦਮਾ ਹੋ ਗਿਆ, ਉਹ ਇਹੀ ਹੁੰਦਾ ਕਿ ਜਦੋਂ ਸਰੀਰ ਨੂੰ ਲੱਗਦਾ ਹੈ ਕਿ ਹਵਾ ਦੇ ਵਿੱਚ ਕੋਈ ਹਾਨੀਕਾਰਕ ਕਣ ਆ, ਤਾਂ ਉਹ ਸਾਡੀਆਂ ਸਾਹ ਨਾਲੀਆਂ ਜਿਹੜੀਆਂ ਉਹਨਾਂ ਹਾਨੀਕਾਰਕ ਕਣਾਂ ਤੋਂ ਬਚਣ ਲਈ ਸੁੰਗੜ ਜਾਂਦੀਆਂ ਤਾਂ ਜੋ ਕਣ ਅੰਦਰ ਨਾ ਆਉਣ। ਪਰ ਉਹਦੇ ਨਾਲ ਜਿਹੜਾ ਹੈਗਾ ਇਨਸਾਨ ਨੂੰ ਸਾਹ ਲੈਣ ਦੇ ਵਿੱਚ ਤਕਲੀਫ ਆਉਂਦੀ ਹੈ ਤੇ ਅਸੀਂ ਦਵਾਈਆਂ ਦੇ ਕੇ ਖੋਲ੍ਹਦੇ ਹੈਗੇ ਹਾਂ। ਇਵੇਂ ਜਿਹੜਾ ਰੇਸ਼ਾ ਹੈ, ਰੇਸ਼ਾ ਵੀ ਇਹ ਹੁੰਦਾ ਕਿ ਜਿਹੜੇ ਬਾਹਰੀ ਕਣ, ਹਾਨੀਕਾਰਕ ਕਣ ਆਉਂਦੇ ਆ, ਉਹਨਾਂ ਨੂੰ ਅਸੀਂ ਬਾਹਰ ਕੱਢ ਦਈਏ ਰੇਸ਼ੇ ਦੇ ਨਾਲ ਵਗ ਕੇ ਜਿਹੜਾ ਹੈਗਾ। ਉਹ ਅਖੀਰ ਤੇ ਹੌਲੀ ਹੌਲੀ ਜਦੋਂ ਉਹ ਕਣ, ਜੇ ਤਾਂ ਹੋਵੇ ਕੋਈ ਇੱਕ ਅੱਧੇ ਦਿਨ ਦੀ ਗੱਲ ਆ, ਕਿਉਂਕਿ ਅਸੀਂ ਰਹਿਣਾ ਹੀ ਉਸ ਹਵਾ ਦੇ ਵਿੱਚ ਆ, ਤਾਂ ਉਹ ਜਿਹੜੇ ਹੈਗੇ ਆ ਕਣ ਨੂੰ ਦੂਰ ਕਰਨ ਲਈ ਲਗਾਤਾਰ ਰੇਸ਼ਾ ਅੰਦਰ ਡਿੱਗਦਾ ਰਹਿੰਦਾ, ਉਹ ਜਮ੍ਹਾਂ ਹੋ ਜਾਂਦਾ ਤੇ ਉਹਦੇ ਨਾਲ ਸਾਡੇ ਫੇਫੜੇ ਜਾਂ ਸਾਹ ਦੀ ਤਕਲੀਫਾਂ ਜਾਂ ਇਸ ਤਰ੍ਹਾਂ ਦੀਆਂ ਅਲਰਜੀ ਦੀਆਂ ਤਕਲੀਫਾਂ ਹੁੰਦੀਆਂ। ਸੋ ਇਹ ਗੱਲਾਂ ਸਾਡੇ ਸਿਸਟਮ ਨਾਲ ਜੁੜੀਆਂ ਹੋਈਆਂ। ਅਸੀਂ ਖਾਣ ਪੀਣ ਦੇ ਵਿੱਚ ਕਰ ਸਕਦੇ ਹਾਂ ਕਿ ਅਸੀਂ ਆਪਦੇ ਖੇਤ 'ਚ ਪੈਦਾ ਕਰ ਲਾਂਗੇ। ਅਸੀਂ ਇਹ ਕਹਿ ਸਕਦੇ ਹਾਂ ਕਿ ਅਸੀਂ ਬਜ਼ਾਰੂ ਚੀਜ਼ਾਂ ਜਿਹੜੀਆਂ ਹੈਗੀਆਂ ਨਾ ਖਾਵਾਂਗੇ, ਅਸੀਂ ਗਰਮੀ ਤੋਂ ਬਚ ਜਾਂਗੇ, ਆਹ ਕਰ ਲਾਂਗੇ, ਪਰ ਜਿਹੜਾ ਹਵਾ ਪਾਣੀ ਆ, ਇਹ ਤਾਂ ਸਾਡੀਆਂ ਸਾਂਝੀਆਂ ਕੋਸ਼ਿਸ਼ਾਂ ਨਾਲ ਹੀ ਜਿਹੜਾ ਹੈਗਾ ਸੁਧਰਨਾ ਹੈ। ਜੇ ਹਵਾ ਪਾਣੀ ਇਹੋ ਜਿਹਾ ਰਹਿੰਦਾ ਤਾਂ ਇਹਦੇ ਵਿੱਚ ਮੌਤ ਦੇ ਵਿੱਚ ਚਾਹੇ ਕਈ ਕਾਰਨ ਜੁੜ ਗਏ, ਪਰ ਇਹਦੇ ਵਿੱਚ ਬੁਨਿਆਦੀ ਕਾਰਨ ਉਹ ਬਿਮਾਰੀ ਸ਼ੁਰੂ ਕਰਨ ਵਾਲਾ ਉਹ ਇਹ ਸੀਗਾ ਕਿ ਸਾਡਾ ਇੱਥੋਂ ਦਾ ਜਿਹੜਾ ਹੈਗੀ ਆ ਉਹ ਹਵਾ ਪਾਣੀ ਸ਼ੁੱਧ ਨਹੀਂ ਰਿਹਾ, ਜਿਹਦੇ ਕਰਕੇ ਉਹ ਛੋਟੇ ਬੱਚੇ ਨੂੰ ਇਹ ਜਿਹੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਤੇ ਉਹ ਜਿਹੜਾ ਹੈਗਾ ਗਾ ਚੰਗਾ ਡਾਕਟਰੀ ਪ੍ਰਬੰਧ ਨਾ ਹੋਣ ਕਰਕੇ ਉਹਨੂੰ ਇਹ ਸਾਡੇ ਸਾਰੇ ਪਰਿਵਾਰ ਨੂੰ, ਸਾਡੇ ਸੰਗੀਆਂ ਸਾਥੀਆਂ ਨੂੰ ਇਹ ਬਹੁਤ ਵੱਡਾ ਜਿਹੜਾ ਹੈਗਾ ਦੁੱਖ ਝੱਲਣਾ ਪਿਆ ਹੈ। ਮੈਂ ਇਹਦੇ ਬਾਰੇ ਬਹੁਤਾ ਕੋਈ ਜਿਹੜਾ ਹੈਗਾ ਇਹੋ ਜਿਹਾ ਮੌਕੇ ਤੇ ਜਿਹੋ ਜਿਹੀ ਇਹ ਮੌਤ ਹੋਈ ਆ, ਜਿਹੋ ਜਿਹਾ ਇਹ ਵਿਛੋੜਾ ਹੋਇਆ, ਜਿਹੋ ਜਿਹੀ ਮਾਨਸਿਕ ਸੱਟ ਵੱਜੀ ਆ, ਬਹੁਤੀਆਂ ਗੱਲਾਂ ਕਰਨ ਦਾ ਮੈਨੂੰ ਲੱਗਦਾ ਹੈ ਕਿਉਂਕਿ ਬਹੁਤਾ ਫਾਇਦਾ ਨਹੀਂ ਹੋਣਾ। ਅਸੀਂ ਹੌਲੀ ਹੌਲੀ ਇਹੋ ਜਿਹੀ ਮੌਤ ਨੂੰ ਸਹਿਜ ਲੈ ਤਾਂ ਨਹੀਂ ਸਕਦੇ, ਪਰ ਸਾਡਾ ਸਹਿਜ ਨਾਲ ਲਏ ਤੋਂ ਬਿਨਾਂ ਹੋਰ ਕੋਈ ਚਾਰਾ ਵੀ ਨਹੀਂ ਗਾ। ਹੌਲੀ ਹੌਲੀ ਜਿਹੜਾ ਹੈਗਾ ਇਹ ਜ਼ਖਮ ਭਰੂਗਾ ਤੇ ਅਸੀਂ ਸਿਰਫ ਇਹੀ ਆ ਕਿ ਇਸ ਜ਼ਖਮ ਨੂੰ ਛੇਤੀ ਭਰਨ ਦੇ ਲਈ ਪਰਿਵਾਰ ਦਾ ਜਿਹੜਾ ਹੈਗਾ ਸਹਿਯੋਗ ਦਿੰਦੇ ਰਹੀਏ ਤੇ ਪਰਿਵਾਰ ਨੂੰ ਵੀ ਇਹੀ ਬੇਨਤੀ ਆ ਕਿ ਉਹ ਜੋ ਹੋ ਗਿਆ ਉਹਨੂੰ ਹੁਣ ਸਾਨੂੰ ਭੁੱਲਣਾ ਪੈਣਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਅਸੀਂ ਜ਼ਿੰਦਗੀ ਨੂੰ ਵਧੀਆ ਬਣਾਉਣ ਦੀਆਂ ਜਿਹੜੀਆਂ ਹੈਗੀਆਂ ਕੋਸ਼ਿਸ਼ਾਂ ਕਰਨੀਆਂ। ਮੈਂ TARKSHEEL SOCIETY ਪੰਜਾਬ ਦੀ ਸੂਬਾ ਕਮੇਟੀ ਵੱਲੋਂ ਇਸ ਦੁਖਦਾਈ ਘੜੀ ਦੇ ਵਿੱਚ ਮਾਸਟਰ ਅਜਾਇਬ ਸਿੰਘ ਪਵੇਲ ਤੇ ਸਾਰੇ ਪਰਿਵਾਰ ਤੇ ਸਾਰੇ ਸਕੇ ਸੰਬੰਧੀਆਂ ਦੇ ਨਾਲ ਡੂੰਘਾ ਦੁੱਖ ਪ੍ਰਗਟ ਕਰਦਾ। ਧੰਨਵਾਦ।